ਇੱਕ ਵਾਰ ਫੇਰ ਹੜ੍ਹ ਪੀੜਤਾਂ ਦੀ ਮਦਦ ਲਈ ਡੀਸੀ ਸਾਕਸ਼ੀ ਸਾਹਨੀ ਆਏ ਅੱਗੇ। ਮਿਸ਼ਨ ਚੜ੍ਹਦੀ ਕਲਾ ਰਾਹੀਂ ਮੁੜ ਵਸੇਬੇ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼।
ਜਿਵੇਂ ਮੈਂ ਦੱਸਿਆ ਕਿ ਇੱਕ ਬਹੁਤ ਹੀ ਔਖੀ ਘੜੀ ਹੈਗੀ ਹੈ। ਇਨਫੈਕਟ ਜਿਹੜੇ ਬੰਨ ਬੰਨੇ ਸੀਗੇ, ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਸਰਹਾਲੀ ਸਾਹਿਬ ਬਾਬਾ ਜੀ ਨੂੰ ਜਾਂ ਜਗਤਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀਗੀ, ਗੁਰੂ ਗੁਰੂ ਕੇ ਬਾਗ ਦੇ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ, because ਜਿਹੜੇ ਸਾਡੇ ਲੋਕ ਉਹ ਉਸ ਪਿੰਡ ਦੇ ਸੀਗੇ ਉਹ ਕਾਫੀ ਪੀੜਤ ਸਨ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ ਤੇਈ ਜਿਹੜੇ ਬੰਨ ਦੇ ਵਿੱਚ ਪੁਆਇੰਟਸ ਤੇ ਟੋਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਪਾੜ ਉਹਨੇ ਕੀਤੇ, ਆਲਮੋਸਟ ਜਿਹੜਾ ਇੱਕ ਇੱਕ ਕਿਲੋਮੀਟਰ ਦੇ ਵੀ ਪਾੜ ਸੀਗੇ। ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ। ਸੋ ਅਸੀਂ ਆਰਮੀ ਡਿਪਾਰਟਮੈਂਟ ਤੇ ਜਿਵੇਂ ਅ, ਜਿਹੜੇ ਕਾਰ ਸੇਵਾ ਦੇ ਬਾਬਾ ਜੀ, ਸਾਰਿਆਂ ਨੂੰ ਅਸੀਂ ਰਿਕੁਐਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਅ, ਅ, ਸਾਰੇ ਹੀ ਪਾੜਾਂ ਤੇ ਕੰਮ ਸ਼ੁਰੂ ਕੀਤਾ ਸੀ, ਸੋ that ਜਿਹੜੀ ਸੰਗਤ ਹੈ, ਕਿਉਂਕਿ ਸਾਡੀ ਆਪਣੇ ਜਿਹੜੇ ਪਿੰਡ ਸੀਗੇ ਉਹ ਬਿਲਕੁਲ ਹੀ ਪਾਰਟਿਸਿਪੇਟ ਨਹੀਂ ਕਰ ਪਾ ਰਹੇ ਸੀਗੇ ਸੇਵਾ ਦੇ ਵਿੱਚ ਜਾਂ ਲੇਬਰ ਦੇ ਤੌਰ ਤੇ, ਕਿਉਂਕਿ ਉਹ ਆਪ ਬਹੁਤ ਜ਼ਿਆਦਾ ਪੀੜਿਤ ਸਨ। ਤਾਂ ਜਿਹੜੀ ਸੰਗਤਾਂ ਵੀ ਆਈ ਸ- ਸਨ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ, ਮੋਗਾ ਤੋਂ ਵੀ, ਤਰਨ ਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ ਨਿਭਾਈ ਹੈ। ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਹਾਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ, ਸੋ that ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਜਾ ਸਕੇ।
ਮੈਮ, ਬੜੀਆਂ ਇਸ ਤਰ੍ਹਾਂ ਦੀ ਵੀਡੀਓ ਵੀ ਕੁਝ ਸਾਹਮਣੇ ਆਉਂਦੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਡੇ ਤੱਕ ਪਹੁੰਚਿਆ ਨਹੀਂ ਕੋਈ, ਤੇ ਜੇਕਰ ਰਾ- ਸਿਆਸਤ ਵੀ ਹੁੰਦੀ ਵੀ ਹੈ ਤੇ ਕੁਝ ਇਸ ਤਰ੍ਹਾਂ ਦੇ ਘਰ ਨੇ ਜਿੱਥੇ ਲੋੜ ਤੋਂ ਵੱਧ ਪਹੁੰਚੀ ਜਾ ਰਿਹਾ, ਉਹਦੇ ਤੇ ਕਿਸ ਤਰੀਕੇ
ਅਸੀਂ ਤਾਂ ਹੀ ਜੀ
ਇਸ ਤੇ ਮੈਮ ਇੱਕ ਐਡ ਔਨ ਕਰ ਦਈਏ, ਬੀਤੇ ਦਿਨ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀਗੀ, ਅਜਨਾਲਾ ਅਜਨਾਲਾ ਰਮਦਾਸ ਰੋਡ ਦੇ ਉੱਤੇ ਇੱਕ ਟਰੱਕ ਲੁੱਟ ਲਿਆ ਗਿਆ।
ਇੱਕ ਟਰੱਕ ਨੂੰ ਲੁੱਟਿਆ ਸੀ।
ਮਤਲਬ ਉਹ ਇੱਕ ਵੀਡੀਓ ਸ਼ਖਸ ਨੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚੇ ਹਾਂ ਤੇ ਸਾਨੂੰ ਰੋਡ ਤੇ ਲੁੱਟ ਲਿਆ ਗਿਆ। ਉਹਨਾਂ ਖਿਲਾਫ ਕੋਈ ਤੁਸੀਂ ਐਕਸ਼ਨ ਲਓਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਖਿਲਾਫ?
ਸੀ ਦੇਖੋ, ਇੱਕ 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 ਹੁਣ ਤਰਾਸਦੀ ਹੋਈ ਹੈ ਜੀ, ਤੇ ਅ, ਅਸੀਂ ਜੇ ਦੇਖੀਏ, ਅਸੀਂ ਤਾਂ ਹੀ ਇਹ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਸ਼ੁਰੂ ਕੀਤਾ, ਸੋ that ਹਰੇਕ ਐਨ ਜੀ ਓ ਨੂੰ ਵੀ ਪਤਾ ਹੋਵੇ ਕਿ ਦੂਜੀ ਐਨ ਜੀ ਓ ਕਿੱਥੇ ਚਲੀ ਗਈ ਹੈ ਜਾਂ ਜਾਂ ਕਿੱਥੇ ਕੰਮ ਕਰ ਰਹੀ ਹੈ, ਸਰਕਾਰ ਨੇ ਕਿਹੜੇ ਕਿਹੜੇ ਪਰਿਵਾਰਾਂ ਨੂੰ ਰੀਚ ਆਊਟ ਕਰ ਲਿਆ, ਸੋ that ਇਹ ਡੁਪਲੀਕੇਸ਼ਨ ਜਿਹੜੀ ਹੈ ਉਹ ਨਾ ਹੋਵੇ ਤੇ ਜਿਹੜੇ ਐਕਚੁਅਲੀ ਸਭ ਤੋਂ ਵੱਧ ਪੀੜਿਤ ਹੈ।
ਜੀ।
ਹੁਣ ਜਿਵੇਂ ਬਾਬਾ ਜੀ ਵੀ ਜਿਹੜੀਆਂ ਅ, ਮੱਝਾਂ ਦੇ ਰਹੇ ਹੈ ਅੱਜ, ਉਹ ਸਾਡੀ ਆਈਡੈਂਟੀਫਾਈਡ ਪਰਿਵਾਰਾਂ ਨੂੰ ਦੇ ਰਹੇ ਹੈ। ਤਾਂ ਹੀ ਅਸੀਂ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਲੈ ਕੇ ਆਏ ਜਿਹਦੇ ਵਿੱਚ ਸਰਕਾਰ ਦੇ ਆਈਡੈਂਟੀਫਾਈਡ ਬੈਨੀਫੀਸ਼ੀਅਰੀਜ਼ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੈ ਤੇ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਵੰਡੇ ਹੈ ਸੋ that ਇੱਕ ਥਾਂ ਤੇ ਇੱਕ ਹੀ ਐਨ ਜੀ ਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ। ਸੋ ਇਹੀ ਪੁਆਇੰਟ ਸੀਗਾ ਸਾਂਝੇ ਉਪਰਾਲੇ ਦਾ। ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ, ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ। ਸਾਡੀ ਜਿਹੜੀ ਰਾਹਤ ਸਾਮੱਗਰੀ ਸੀਗੀ ਉਹ ਕੋਈ ਵੇਚ ਵੀ ਰਹੇ ਸੀਗੇ, ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ। ਬਟ ਹੁਣ ਇਹ ਉਹ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁੜ ਵਸੇਬੇ ਦਾ, ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬਹੁਤ ਧੰਨਵਾਦ।
Thank you, thank you madam. Madam madam ਇੱਕ ਸਵਾਲ ਹੋਰ ਹੈ ਕਿ ਜਿਹੜੇ ਕਿਸਾਨ ਹੈ ਤੇ ਸਕੀਮ ਸ਼ੁਰੂ ਕੀਤੀ ਗਈ ਜਿਸ ਤਰ੍ਹਾਂ ਬੇਰੁਜ਼ਗਾਰੀ ਹੈ,
ਇੱਕ ਬੈਗ ਖੋਲ੍ਹੋ, ਇੱਕ ਪੈਕਟ ਖੋਲ ਦਿਓ।
ਕਿਸਾਨ ਕਿਸਾਨ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਦਾ ਖੇਤ ਉਸ ਦੀ ਰੇਟ, ਕਿਸਾਨਾਂ ਦਾ ਕਹਿਣਾ ਕਿ ਸਮਾਂ ਬੜਾ ਘੱਟ ਦਿੱਤਾ ਗਿਆ ਸਰਕਾਰ ਨੇ।
ਦੇਖੀਏ, ਜਿਹੜਾ ਉੱਨੀ ਪਿੰਡ ਨੇ ਜਿੱਥੇ ਵੱਧ ਤੋਂ ਵੱਧ ਸਿਲਟ ਡਿਪੋਜ਼ਿਟ ਹੋਈ ਹੈ, ਉਹ ਸਾਡੇ ਵੱਲੋਂ ਨੋਟੀਫਾਈ ਕੀਤੇ ਗਏ ਹੈ। ਉੱਥੇ ਕਿਸਾਨਾਂ ਨੂੰ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ। ਨਾਲੇ ਅਸੀਂ ਇੱਕ ਹੋਰ ਚੀਜ਼ ਉੱਥੇ ਕੀਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਐਮਪੀ ਲੈਡ ਚੋਂ ਅ, ਚਾਰ ਜੇਸੀਬੀਆਂ, ਟਰੈਕਟਰਸ ਖਰੀਦੇ ਨੇ। ਪਲੱਸ ਅਸੀਂ ਜਿਵੇਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਸਨ ਫਾਊਂਡੇਸ਼ਨ ਜਿਵੇਂ ਹੈਗੀ ਹੈ, ਉਹ ਵੱਡੇ ਪੱਧਰ ਤੇ ਅਸੀਂ ਜਿਹੜੇ ਛੋਟੇ ਤੇ ਮਾਰਜਨਲ ਫਾਰਮਰਸ ਨੇ, ਉਹਨਾਂ ਨੂੰ ਆਪ ਇਹ free of cost machinery provide ਕਰ ਰਹੇ ਨਾ ਅਸੀਂ ਤੇਲ ਦਾ ਖਰਚਾ ਉਹਨਾਂ ਤੋਂ ਲੈ ਰਹੇ ਹਾਂ ਕਿ ਉਹਨਾਂ ਦਾ ਖੇਤ ਜਿਹੜਾ ਅਸੀਂ ਤਿਆਰ ਕਰੀਏ ਤਾਂ ਜੋ ਕਣਕ ਬੀਜਣ ਯੋਗੇ ਉਹ ਖੇਤ ਹੋ ਜਾਵੇ। ਸੋ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਉਹਨਾਂ ਉੱਨੀ ਪਿੰਡਾਂ ਦੇ ਵਿੱਚ ਜਿੱਥੇ ਸਭ ਤੋਂ ਵੱਧ ਸਿਲਟਿੰਗ ਹੋਈ ਹੈ, ਉੱਥੇ ਇਹ ਕੰਮ ਕਿਸਾਨਾਂ ਦੀ ਹੈਲਪ ਲਈ ਕਰ ਰਹੇ ਹਾਂ।